ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਟ Hazu cadre ਤੇ। ਠੀਕ ਹੈ, ਆਸ ਕਰਦੇ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਕੋਲ ਇੱਕ ਨਵੀਂ ਭਰਤੀ ਲੈ ਕੇ ਹਾਜ਼ਰ ਹੋਏ ਆ। ਠੀਕ ਹੈ ਜੀ, ਪੰਜਾਬ ਨਗਰ ਕੌਂਸਲ ਭਰਤੀ ਦੋ ਹਜ਼ਾਰ ਪੱਚੀ ਹੈ। ਠੀਕ ਹੈ ਜੀ, ਪੋਸਟਾਂ ਕਾਹਦੀਆਂ ਨੇ? ਸਫਾਈ ਸੇਵਕ, ਡਰਾਈਵਰ ਤੇ ਸੀਵਰਮੈਨ। ਯੋਗਤਾ ਨੇ ਕਿ ਅੱਠਵੀਂ, ਦਸਵੀਂ ਤੇ ਬਾਰ੍ਹਵੀਂ। ਪੰਜਾਬ ਦੇ ਮੁੰਡੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਨੇ। ਏਜ ਲਿਮਿਟ ਕੀ ਰਹੂਗੀ? ਫਰੈਸ਼ਰ ਕੈਂਡੀਡੇਟ ਕਰ ਸਕਦੇ ਅਪਲਾਈ ਕਿ ਐਕਸਪੀਰੀਅੰਸ ਮੰਗਣਗੇ? ਰੈਗੂਲਰ ਬੇਸਿਸ ਹੈ ਕਿਵੇਂ? ਵੈਕੈਂਸੀ ਫਾਰਮ ਕਿਵੇਂ ਭਰਨਾ, ਕਿੱਥੋਂ ਫਾਰਮ ਮਿਲੂਗਾ, ਸਾਰਾ ਕੁਝ ਤੁਹਾਨੂੰ ਦੱਸਿਆ ਜਾਊਗਾ। ਤੇ ਜਿਹੜੇ ਵੀ ਮੁੰਡੇ ਕੁੜੀ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰ ਲਓ, ਤਾਂ ਜੋ ਟਾਈਮ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਕੋਈ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਚੱਲ ਮਿਲਿਆ ਜਿਹੇ ਜਾਂ ਨਾ ਮਿਲਿਆ। ਚੱਲਦੇ ਹਾਂ ਆਪਾਂ ਇਹਨਾਂ ਨੋਟੀਫਿਕੇਸ਼ਨ ਤੇ। ਆ ਇਹਨਾਂ ਨੋਟੀਫਿਕੇਸ਼ਨ ਜੋ ਕਿ ਇਹਨਾਂ ਨੇ ਅੱਜ ਹੀ ਜਾਰੀ ਕੀਤਾ ਗਿਆ, ਦਫ਼ਤਰ ਨਗਰ ਕੌਂਸਲ ਗੁਰਦਾਸਪੁਰ। ਠੀਕ ਹੈ ਜੀ, ਗੁਰਦਾਸਪੁਰ ਇਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਤੇ ਇਹਨੇ ਬੋਲਿਆ ਦਫ਼ਤਰ ਨਗਰ ਕੌਂਸਲਰ ਗੁਰਦਾਸਪੁਰ, ਮਤਾ ਨੰਬਰ ਦੋ ਸੌ ਦੋ ਦੋ ਸੌ ਪੰਜਾਹ, ਠੀਕ ਹੈ, ਮਿਤੀ ਬਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਰਾਹੀਂ ਨਗਰ ਕੌਂਸਲਰ ਗੁਰਦਾਸਪੁਰ ਹੇਠਾਂ ਲਿਖੇ ਸਟਾਫ ਦੀ ਭਰਤੀ ਦੀ ਇੱਛਾ ਜ਼ਾਹਿਰ ਕਰਦਾ ਹੋਇਆ। ਠੀਕ ਹੈ, ਦੋ ਹਜ਼ਾਰ ਚੌਵੀ ਚ ਕੋਈ ਇਹਨਾਂ ਨੇ ਮਤਾ ਪਾਇਆ ਹੋਣਾ, ਉਹਦੇ ਅਨੁਸਾਰ ਇਹਨੇ ਭਰਤੀ ਹੁਣ ਕੱਢੀ ਆ। ਇੱਛੁਕ ਉਮੀਦਵਾਰ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ, ਕਦੋਂ ਜੀ? ਸਤਾਰਾਂ ਛੇ ਦੋ ਹਜ਼ਾਰ ਪੱਚੀ, ਸਮਾਂ ਪੰਜ ਵਜੇ ਤੱਕ ਡਾਕ ਰਾਹੀਂ। ਠੀਕ ਹੈ, ਜਾਂ ਤੁਸੀਂ ਜਿਹੜਾ ਫਾਰਮ ਭੇਜਣਾ ਉਹਨੂੰ ਦੱਸਦਾ ਕਿਵੇਂ ਭੇਜਣਾ ਹੈਗਾ। ਜਾਂ ਤਾਂ ਭੇਜਣਾ ਡਾਕ ਰਾਹੀਂ ਜਾਂ ਤੁਸੀਂ ਬਾਏ ਹੈਂਡ ਫੜਾ ਕੇ ਆ ਸਕਦੇ ਹੋ। ਮੈਂ ਇੱਕ ਹੀ ਐਡਵਾਈਸ ਦਿੰਦਾ ਹੁੰਦਾ, ਜਿਹੜੇ ਵੀ ਵਿਚਾਰੇ ਮੇਰੇ ਭੈਣ ਭਰਾ ਲੋਕਲ ਨੇ, ਉਹ ਤਾਂ ਬਾਏ ਹੈਂਡ ਹੀ ਫੜਾ ਕੇ ਆਇਆ ਕਰਨ, ਕਦੇ ਵੀ ਡਾਕ ਰਾਹੀਂ ਨਾ ਪਾਇਆ ਕਰਨ। ਜਿਹੜੇ ਦੂਰ ਨੇੜੇ ਦੇ ਨੇ, ਉਹ ਡਾਕ ਰਾਹੀਂ ਵੀ ਫਾਰਮ ਭੇਜ ਸਕਦੇ ਨੇ। ਭੇਜਣਾ ਕਿਵੇਂ, ਸਾਰੀ ਗੱਲ ਦੱਸੀ ਜਾਊਗੀ। ਸਮੇਤ ਦਸਤਾਵੇਜ਼ ਦਫ਼ਤਰ ਨਗਰ ਕੌਂਸਲਰ ਨਗਰ ਕੌਂਸਲਰ ਦਫ਼ਤਰ ਗੁਰਦਾਸਪੁਰ ਵਿਖੇ ਦੇ ਸਕਦੇ ਆ। ਠੀਕ ਹੈ ਜੀ, ਕਿੱਥੇ ਦੇਣਾ ਇਹਨੇ ਬੋਲਿਆ, ਕਿਹੜਾ ਪੱਤਰ ਤੁਸੀਂ ਦੇਣਾ ਵਾ। ਠੀਕ ਹੈ, ਬਿਨੈ ਪੱਤਰ ਦਸਤਾਵੇਜ਼ ਦਫ਼ਤਰ ਨਗਰ ਕੌਂਸਲਰ ਗੁਰਦਾਸਪੁਰ। ਠੀਕ ਹੈ ਜੀ, ਪੋਸਟਾਂ ਦੀ ਗੱਲ ਕਰ ਦਿੰਦੇ ਆਪਾਂ। ਪਹਿਲੀ ਪੋਸਟ ਹੈਗੀ ਸਫਾਈ ਸੇਵਕ ਦੀਆਂ ਸੱਤ ਪੋਸਟਾਂ ਨੇ, ਸੀਵਰਮੈਨ ਦੀ ਇੱਕ ਪੋਸਟ ਆ, ਡਰਾਈਵਰ ਦੀਆਂ ਹੈਗੀਆਂ ਨੇ ਤਿੰਨ ਪੋਸਟਾਂ। ਜਿਹੜੀ ਇਹਨਾਂ ਨੇ ਉਮਰ ਕੀ ਹੈ, ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਕਹੀ ਹੈ ਜੀ। ਜਿਹੜੇ ਮੇਰੇ ਭਰਾ ਐਸਸੀ ਕੈਂਡੀਡੇਟ ਨੇ, ਉਹ ਪੰਜਾਹ ਸਾਲ ਮੰਨ ਲੈਣ। ਠੀਕ ਹੈ ਜੀ, ਤੇ ਜਿਹੜੇ ਆਪਣੇ O B C ਤੇ B C ਨੇ, ਉਹ ਮੰਨ ਲੈਣ ਅਠਤਾਲੀ ਸਾਲ। ਇਹ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਇਹਨੇ ਬੋਲਿਆ ਇਹ ਭਰਤੀ ਕੰਟਰੈਕਟ ਆਧਾਰ ਤੇ ਕੀਤੀ ਜਾਵੇਗੀ। ਕਾਹਦੇ ਆਧਾਰ ਤੇ ਕੀਤੀ ਜਾਵੇਗੀ? ਕੰਟਰੈਕਟ ਆਧਾਰ ਤੇ। ਸੰਬੰਧ ਵਿੱਚ ਕੋਈ ਜੇ ਤੁਸੀਂ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਇਸ ਦੇ ਸੰਬੰਧ ਵਿੱਚ, ਤਾਂ ਤੁਹਾਨੂੰ ਦਫ਼ਤਰ ਨਗਰ ਕੌਂਸਲ ਗੁਰਦਾਸਪੁਰ ਜਾ ਕੇ ਦਫ਼ਤਰ 'ਚ ਵੀ ਪੁੱਛ ਸਕਦੇ ਹੋ। ਇਹਨਾਂ ਨੇ ਕੋਈ ਆਪਦਾ ਨੰਬਰ ਨਹੀਂ ਜਾਰੀ ਕੀਤਾ। ਠੀਕ ਹੈ ਜੀ, ਜਿਹੜੀ ਸੈਲਰੀ ਹੈ ਇਹਨਾਂ ਨੇ, I think ਮੇਰੇ ਹਿਸਾਬ ਨਾਲ ਕੰਟਰੈਕਟ ਬੇਸ ਤੇ ਡੀਸੀ ਰੇਟ ਦੀ ਗੱਲ ਕੀਤੀ ਹੈ। ਠੀਕ ਹੈ, ਬਾਕੀ ਇਹਨੇ ਕਨਫਰਮ ਤਾਂ ਨਹੀਂ ਕੀਤਾ ਜੇ, ਪਰ ਡੀਸੀ ਰੇਟ ਹੋਇਆ ਇਹਨਾਂ ਦਾ, ਸਫਾਈ ਸੇਵਕਾਂ ਦਾ ਡੀਸੀ ਰੇਟ ਜਿਹੜਾ ਹੈਗਾ ਗਾ, ਉਹ ਚੱਲਦਾ ਅੱਜ ਦੇ ਟਾਈਮ ਦਸ ਹਜ਼ਾਰ ਰੁਪਈਆ। ਠੀਕ ਹੈ ਜੀ, ਜਿਹੜਾ ਸੀਵਰਮੈਨ ਦਾ ਚੱਲਦਾ ਹੈਗਾ I think ਗਿਆਰਾਂ ਹਜ਼ਾਰ ਰੁਪਈਆ, ਤੇ ਜਿਹੜਾ ਚੱਲਦਾ ਡਰਾਈਵਰਾਂ ਦਾ, ਉਹ ਚੱਲਦਾ ਚੌਦਾਂ ਹਜ਼ਾਰ ਰੁਪਈਆ।
ਠੀਕ ਹੈ, ਇਸ ਗੱਲ ਦਾ ਧਿਆਨ ਰੱਖੋ। ਤੁਹਾਨੂੰ ਦੱਸਤਾ, ਸੈਲਰੀ ਤੁਹਾਨੂੰ ਦੱਸਤੀ, ਏਜ ਤੁਹਾਨੂੰ ਦੱਸਤੀ। ਹੁਣ ਤੁਸੀਂ ਫਾਰਮ ਕਿਵੇਂ ਭਰਨਾ ਵਾ? ਮੇਰੇ ਕੋਈ ਵੀ ਭੈਣ ਭਰਾ ਜਿਨ੍ਹਾਂ ਨੇ ਆਪਣਾ ਇੱਕ ਫੋਰਮ ਲੈਣਾ, ਇਹਨਾਂ ਨੇ ਕਿਸੇ ਵੀ ਆਪਣੇ ਜਿਹੜੇ ਹੁੰਦੇ ਨੇ ਸੈਂਟਰ ਹੁੰਦੇ ਨੇ, ਜਿਹੜੇ ਆਪਣੇ ਕੀ ਕਹਿੰਦੇ ਨੇ ਆਪਾਂ ਬੁੱਕ ਸੈਂਟਰ ਹੁੰਦੇ ਨੇ, ਉੱਥੋਂ ਨੂੰ ਕੋਈ ਵੀ ਫਾਰਮ ਮਿਲ ਜੂ, ਸਿੰਪਲ ਫਾਰਮ, ਜਿਹਦੇ ਵਿੱਚ ਆਪਦਾ ਨਾਮ, ਠੀਕ ਹੈ, ਫਾਦਰ ਨੇਮ, ਆਪਦਾ ਡੇਟ ਆਫ ਬਰਥ, ਠੀਕ ਹੈ, ਜਾਂ ਇੱਕ ਵਾਈਟ ਪੇਪਰ ਤੇ ਵੀ ਲਿਖ ਸਕਦੇ ਹੋ। ਆਪਦਾ ਨਾਮ ਲਿਖ ਦੇਣਾ ਹੈਗਾ, ਆਪਦਾ ਫਾਦਰ ਨੇਮ ਲਿਖ ਦੇਣਾ ਹੈਗਾ, ਆਪਦਾ ਡੇਟ ਆਫ ਬਰਥ ਲਿਖ ਦੇਣਾ, ਠੀਕ ਹੈ ਜੀ, ਆਪਦਾ ਪਰਮਾਨੈਂਟ ਐਡਰੈਸ, ਮੋਬਾਈਲ ਨੰਬਰ ਤੇ ਈਮੇਲ ਆਈਡੀ, ਠੀਕ ਹੈ। ਉਸ ਤੋਂ ਬਾਅਦ ਆਪਦੀ ਕੁਆਲੀਫਿਕੇਸ਼ਨ, ਜੇ ਕਿਸੇ ਕੋਲ ਕੋਈ ਐਕਸਪੀਰੀਅੰਸ ਹੈ, ਉਹ ਐਕਸਪੀਰੀਅੰਸ ਨਾਲ ਲਾ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਸਿਗਨੇਚਰ ਕਰਕੇ ਨਾਲ ਆਧਾਰ ਕਾਰਡ ਲਾਉਣਾ ਇੱਕ। ਕੀ ਲਾਉਣਾ ਜੀ? ਇੱਕ ਲਾਉਣਾ ਆਧਾਰ ਕਾਰਡ, ਠੀਕ ਹੈ, ਦੋ ਪਾਸਪੋਰਟ ਸਾਈਜ਼ ਫੋਟੋਆਂ, ਦੋ ਪਾਸਪੋਰਟ ਸਾਈਜ਼ ਫੋਟੋਆਂ, ਜਿਹੜਾ ਕੁਝ ਨਾਲ ਲਾਉਂਗੇ ਉਹ ਸਾਰਾ ਕੁਝ ਸੈਲਫ ਅਟੈਸਟਡ ਹੋਣਾ ਚਾਹੀਦਾ ਹੈਗਾ। ਤੇ ਇੱਕ ਲਾਉਣਾ next caste certificate, caste certificate ਲਾਉਣਾ ਜੀ, ਆਪਣੀ ਕਾਸਟ ਦਾ ਸਰਟੀਫਿਕੇਟ ਲਾਉਣਾ ਤੇ ਇੱਕ ਲਾਉਣਾ ਰੈਜ਼ੀਡੈਂਸ, ਠੀਕ ਹੈ ਜੀ, ਇੱਕ ਰੈਜ਼ੀਡੈਂਸ, ਇੱਕ ਕੁਆਲੀਫਿਕੇਸ਼ਨ ਲਾਉਣਾ। ਜਿਵੇਂ ਕਿ ਹੁਣ ਤੁਹਾਨੂੰ ਦੱਸਿਆ ਸੀਗਾ, ਕੁਆਲੀਫਿਕੇਸ਼ਨ ਸਫਾਈ ਸੇਵਕ ਵਾਸਤੇ ਅੱਠਵੀਂ ਮੰਗੀ ਇਹਨਾਂ ਨੇ, ਸੀਵਰਮੈਨ ਵਾਸਤੇ ਅੱਠਵੀਂ ਦਸਵੀਂ ਦੋਨੇ ਚੱਲਣਗੇ, ਤੇ ਡਰਾਈਵਰ ਵਾਸਤੇ ਇਹਨਾਂ ਨੇ ਮੰਗੀ ਹੈ ਦਸਵੀਂ ਤੋਂ ਬਾਰ੍ਹਵੀਂ, ਠੀਕ ਹੈ ਜੀ। ਹੁਣ ਇਹ ਗੱਲ ਦਾ ਆਪਾਂ ਖਾਸ ਤੌਰ 'ਤੇ ਧਿਆਨ ਰੱਖਣਾ ਵਾ। ਕੁਆਲੀਫਿਕੇਸ਼ਨ ਦਾ ਨਾਲ ਲਾ ਕੇ ਤੇ ਸਾਰੇ ਸੈਲਫ ਅਟੈਸਟਡ ਕਰਕੇ ਤੇ ਇਹਨਾਂ ਦੇ ਦਫ਼ਤਰ ਨਗਰ ਕੌਂਸਲਰ ਗੁਰਦਾਸਪੁਰ ਦੇ ਐਡਰੈਸ 'ਤੇ ਤੁਸੀਂ ਪੋਸਟ ਕਰ ਦੇਣੇ ਆ। ਜਿਹੜੇ ਮੇਰੇ ਭੈਣ ਭਰਾ ਲੋਕਲ ਨੇ ਗੁਰਦਾਸਪੁਰ ਵਾਲੇ, ਉਹਨਾਂ ਦੇ ਬਾਏ ਹੈਂਡ ਹੀ ਫੜਾ ਕੇ ਆਉਣੇ ਆ। ਠੀਕ, ਕਈ ਕਈ ਵਾਰ ਬਾਏ ਹੈਂਡ ਫੜਾਉਂਦੇ ਨੇ ਉਹਨਾਂ, ਕਈ ਵਾਰ ਕੋਈ ਹੋਰ ਕੁਐਰੀ ਹੁੰਦੀ, ਉਹ ਦੱਸ ਦਿੰਦੇ ਕਿ ਆਹ ਚੀਜ਼ਾਂ ਐਵੇਂ ਹੋਣਗੀਆਂ, ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ ਕਰਦੇ ਹਾਂ, ਕੋਈ ਵੀ ਮੇਰੇ ਭੈਣ ਭਰਾ ਜਿਹਨੇ ਤਿਆਰੀ ਕਰਨੀ ਆ Pstet, Punjabi Master Cadre ਤੇ ਨੈਟ, ਆਪਣੇ ਚੈਨਲ ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਈ ਜਾਂਦੀ ਹੈ, ਠੀਕ ਹੈ। ਆਪਣੇ ਚੈਨਲ ਡਿਸਕ੍ਰਿਪਸ਼ਨ 'ਚ ਲਿੰਕ ਪਾਇਆ ਹੋਇਆ, ਤੁਸੀਂ ਉੱਥੇ ਜਾ ਕੇ ਇੱਕ ਵਾਰੀ ਵੀਡੀਓ ਜ਼ਰੂਰ ਵਿਜ਼ਿਟ ਕਰੋ। ਹੁਣ ਇੱਕ ਗੱਲ ਹੋਰ ਹੈ ਜੀ, ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਤੇ ਵਧੀਆ ਤਰੀਕੇ ਨਾਲ ਹਮੇਸ਼ਾ ਜਾਣਕਾਰੀ ਦਿੱਤੀ ਜਾਂਦੀ। ਜਿਹੜੇ ਵੀ ਮੁੰਡੇ ਕੁੜੀਆਂ ਨਿਊ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਨੂੰ ਆਲ ਨੂੰ ਔਨ ਕਰਕੇ ਰੱਖੋ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ ਐਟ ਐਜੂਕੇਟਰ ਚੈਨਲ ਨਾਲ। ਮਿਲਦੇ ਨੈਕਸਟ ਅਪਡੇਟ ਨਾਲ। Thank you.